ਘਟ ਜਾਂਦਾ। ਸੁਣੋ ਜੀ, ਸਾ ਘਟਣ ਹਜ਼ਾਰ ਤਵੀ, ਖੱਟ ਲੈ ਰਾਮ ਨਾਮ ਦੀਆਂ ਖੱਟੀਆਂ, ਬਿਨ ਰੂਪ ਨਜ਼ਾਰੀ ਤੋਂ ਸੁੰਨੀਆਂ ਪਈਆਂ ਰਹਿਣਗੀਆਂ ਹੱਟੀਆਂ।
ਹੋ ਸਰਸੋਂ ਦੇ ਫੁੱਲਾਂ ਨੂੰ ਲੱਗ ਜੂ ਮੌਸਮ ਮੌਸਮੀ ਤੇਲਾ, ਹੈ ਰੌਣਕ ਦੋ ਘੜੀਆਂ, ਜਾਣਾ ਵਿਜੜ ਭਰਾਵੋ ਮੇਲਾ।
ਵਾਰੀ ਸਿਰ ਤੁਰ ਜਾਣਾ, ਕੋਈ ਹਾੜੀ ਤੇ ਕੋਈ ਸੌਣੀ, ਘਰ ਛਾਲ ਪੇਕਿਆਂ ਦੇ, ਜਿੰਦੜੀ ਆਈ ਹੀਰ ਪਰੌਣੀ।
ਹੋ ਚੂਰੀ ਦਾ ਪਾਲਾ ਵਾ ਜਾਣਾ ਰਾਂਝਾ ਤੁਰ ਅਲਵੇਲਾ, ਹੈ ਰੌਣਕ ਦੋ ਘੜੀਆਂ, ਜਾਣਾ ਵਿਜੜ ਭਰਾਵੋ ਮੇਲਾ।
ਜੋ ਮਿਲ ਕੇ ਵਿਛੜ ਗਈਆਂ ਹੋ, ਜੋ ਮਿਲ ਕੇ ਵਿਛੜ ਗਈਆਂ, ਮੁੜ ਕੇ ਇਕੱਠੀਆਂ ਹੋਣ ਨਾ ਰੂਹਾਂ, ਜੋ ਤੀਰ ਕਮਾਨਾਂ ਚੋਂ ਮੁੜਦੇ ਚੱਕ ਨਾ ਵੇਖੇ ਖੂਹਾਂ।
ਹੋ ਗਰਦਨ ਤੋਂ ਫੜ ਕੇ ਤੇ ਕੱਢਣਾ ਕਾਲ ਬਲੀ ਨੇ ਡੇਲਾ, ਹੈ ਰੌਣਕ ਦੋ ਘੜੀਆਂ, ਜਾਣਾ ਵਿਜੜ ਭਰਾਵੋ ਮੇਲਾ।
ਸੋਨੇ ਦੇ ਮੰਦਰਾਂ ਦਾ ਨਾ ਕਰ ਮਾਨ ਮੂਰਖਾ ਰੌਣਾ, ਹੱਡ ਵਿਕਦੇ ਪਸ਼ੂਆਂ ਦੇ, ਤੇਰਾ ਮਾਸ ਨਹੀਂ ਕੰਮ ਆਉਣਾ।
ਹੋ ਲਾਲਾਂ ਦਾ ਬਣਜ ਕਰਿਆ ਆ ਕੇ ਖੱਟ ਲਿਆ ਲਾਲ ਕਰੇਲਾ, ਹੈ ਰੌਣਕ ਦੋ ਘੜੀਆਂ, ਜਾਣਾ ਵਿਜੜ ਭਰਾਵੋ ਮੇਲਾ।
ਜੱਗ ਜੰਕਸ਼ਨ ਰੇਲਾਂ ਦਾ ਬਈ, ਜੱਗ ਜੰਕਸ਼ਨ ਰੇਲਾਂ ਦਾ, ਇੱਥੇ ਆਵਣ ਜਾਵਣ ਗੱਡੀਆਂ, ਤੇਲ ਮੁੱਕ ਜੂ ਟੈਂਕੀ ਚੋਂ, ਫੇਰ ਕੀ ਬਣਦਾ ਕੂਕਾਂ ਛੱਡੀਆਂ।
ਹੋ ਸੱਟ ਖਾ ਕੇ ਇੰਜਣ ਦੀ ਲੈ ਜੂਲੀ ਦੇ ਉੱਪਰੋਂ ਠੇਲਾ, ਹੈ ਰੌਣਕ ਦੋ ਘੜੀਆਂ, ਜਾਣਾ ਵਿਜੜ ਭਰਾਵੋ ਮੇਲਾ।
ਕਦੇ ਸੱਚ ਵੀ ਬੋਲਿਆ ਕਰ, ਕਦੇ ਸੱਚ ਵੀ, ਕਦੇ ਸੱਚ ਵੀ ਬੋਲਿਆ ਕਰ, ਨਾ ਕਰ ਝੂਠ ਦੇ ਘਾਲੇ ਮਾਲੇ, ਛੱਪਰੀ ਵਿੱਚ ਦਿਨ ਕੱਟ ਲੈ, ਲੱਦੀ ਜਾਣ ਮਰੱਬਿਆਂ ਬਾਲੇ।
ਹੋ ਨਿਤ ਖੜਾ ਸਰਾਣੇ ਤੇ ਭੱਜਣਾ ਕਾਲ ਬਲੀ ਦਾ ਛੇਲਾ, ਹੈ ਰੌਣਕ ਦੋ ਘੜੀਆਂ, ਜਾਣਾ ਵਿਜੜ ਭਰਾਵੋ ਮੇਲਾ।
ਬਿਨ ਭਜਨ ਸ਼ਿੰਗਾਰ ਨਹੀਂ ਵੀ, ਬਿਨ ਭਜਨ ਸ਼ਿੰਗਾਰ ਨਹੀਂ, ਪਾ ਲੈ ਲੱਖ ਸੋਨੇ ਦੀਆਂ ਟੂਮਾਂ, ਪੰਡ ਬੰਨ ਲਈ ਘੋਗਿਆਂ ਦੀ, ਕੌਡੀ ਦਾਨ ਨਾ ਕੀਤਾ ਸੂਮਾ।
ਹੋ ਜਾ ਨਦੀ ਤਰਨੀ ਤੇ ਪੈਣਾ ਜਮਾਂ ਦੇ ਨਾਲ ਜਮੇਲਾ, ਹੈ ਰੌਣਕ ਦੋ ਘੜੀਆਂ, ਜਾਣਾ ਵਿਜੜ ਭਰਾਵੋ ਮੇਲਾ।
ਦੇ ਵਿੱਚ ਰਲ ਜੂਗੀ ਸੂਰਤ ਸੋਹਣੀ, ਮਨ ਨੂੰ ਮੋਹਣੀ, ਚਿਰ ਬਹੁਤਾ ਲੱਗਣਾ ਨੀ, ਇੱਕ ਦਿਨ ਚੱਕ ਲੋ ਚੱਕ ਲੋ ਹੋਣੀ।
ਉਹ ਸਭ ਕਰਦੇ ਧੰਦਿਆਂ ਤੋਂ ਪਾਲ ਸਿੰਘ ਹੋ ਜਾਵੇਂਗਾ ਬੇਲਾ, ਹੋ ਜਾਵੇਂਗਾ ਬੇਲਾ। ਹੈ ਰੌਣਕ ਦੋ ਘੜੀਆਂ, ਜਾਣਾ ਵਿਜੜ ਪਰਾਵੋ ਮੇਲਾ।